bhagwant mann ਸਾਹਿਬ ਯਾਰ ਜਿਹਦੇ ਨਾਲ ਲਿਹਾਜ਼ ਆ, ਪਹਿਲੇ ਰਗੜਦੀ ਉਹਨੂੰ ਆ ਹੁਣ।
ਜਗਦੀਪ ਰੰਧਾਵਾ ਵੀ ਉੱਥੇ ਸ਼ਾਮਲ ਤਾਂ ਹੈਗਾ ਸੀ ਉਸ ਤਰੀਕ ਨੂੰ ਤਿੰਨ ਨੂੰ, ਪਰ ਜਗਦੀਪ ਦਾ ਨਾਂ ਪਰਚੇ ਤੋਂ ਬਾਹਰ ਕਿਵੇਂ? ਕੀ ਅੰਦਰ ਕੋਈ ਸੈਟਿੰਗ ਚੱਲ ਰਹੀ?
ਇਹ ਮੈਂ ਕਿੱਧਰ ਭੱਜੂਗਾ? ਕਿਸੇ ਨੂੰ ਨਹੀਂ ਭੱਜਣਾ। ਰੋਟੀ ਨਹੀਂ ਖਾਣ ਦਿੰਦੇ, ਵੀਹ ਦਿਨ ਹੋ ਗਏ, ਸੈਟਿੰਗ ਕਾਹਦੀ ਆ? ਖੁੱਲ੍ਹ ਇੱਥੇ ਭਾਨੇ ਦੇ ਇਕੱਠ ਚ ਲਾਇਆ ਸੀਗਾ, ਉਹਦੇ ਚੈਨਲ ਤੇ ਜਾਓ ਵੀ ਉਹਦਾ ਕੀ ਹਾਲਤ ਆ।
ਪਰ ਕਹਿੰਦੇ ਵੀ ਲਿਖਤੀ ਦੇ ਵਿੱਚ ਪੱਕਾ ਦਿੱਤਾ ਹੋਇਆ ਉਹਨਾਂ ਨੇ, ਬਕਾਇਦਾ ਸਾਈਨ ਕੀਤੇ ਹੋਏ ਨੇ, ਫਿਰ ਉਹਨਾਂ ਨੂੰ ਉਹ ਭੱਜ ਸਕਦੇ ਨੇ ਇਸ ਗੱਲ ਤੋਂ ਵੀ?
ਭੱਜਣਾ ਤਾਂ ਨਹੀਂ ਚਾਹੀਦਾ ਜਿਹੜੇ ਹਿਸਾਬ ਨਾਲ।
ਸਰਕਾਰ ਦੇ ਕੀਤੇ ਹੋਏ ਵਾਅਦੇ ਦੇ ਮੁਤਾਬਕ ਲੋਕ bhana sidhu ਬਾਈ ਦੇ ਘਰੇ ਅੱਜ ਸਵੇਰ ਤੋਂ ਪਹੁੰਚੀ ਜਾਂਦੇ ਨੇ। ਉਧਰ ਦੇਖ ਲਓ ਤੁਸੀਂ, ਭੱਠੀ ਚੜੀ ਪਈ ਹੈ, ਅੰਦਰ ਲੋਕ ਲੰਗਰ ਛਕੀ ਜਾਂਦੇ ਨੇ, ਇਧਰਲੇ ਪਾਸੇ ਵੀ ਲੋਕ ਨੇ। ਪਰ ਹਲੇ ਸਰਕਾਰ ਹੈ ਜਿਹੜੀ ਉਹ ਇਹ ਕੰਮ ਨੂੰ ਲੇਟ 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 ਕਰਦੀ ਜਾ ਰਹੀ ਹੈ। ਜਦੋਂ ਉਹਨਾਂ ਨੇ ਬੰਦੇ ਨੂੰ ਛੱਡਣਾ ਹੀ ਹੈ ਹਨਾ, ਵੀ ਉਹਨਾਂ ਨੇ ਡੇਟ ਫਿਕਸ ਕਰਤੀ ਦਸ, ਜਦੋਂ ਇੰਨੇ ਦਿਨਾਂ ਤੋਂ ਨਹੀਂ ਕੁਝ ਸਹੀ ਮਾਹੌਲ ਬਣ ਸਕਿਆ ਤਾਂ ਇੰਨਾ ਲੇਟ ਇਹਨੂੰ ਹੋਰ ਕਿਉਂ ਲੇਟ ਕੀਤਾ ਜਾ ਰਿਹਾ? ਬਾਈ ਜਗਦੀਪ ਰੰਧਾਵੇ ਹੋਰੀ ਵੀ ਮੌਜੂਦ ਨੇ ਹਨਾ, ਜਿਨ੍ਹਾਂ ਨੂੰ ਪ੍ਰੋਪਰ ਹੀ ਸਾਰੇ ਮਸਲੇ ਦਾ ਪਤਾ ਹੀ ਹੈ। ਬਾਈ, ਇਹਨੂੰ ਇੰਨਾ ਜ਼ਿਆਦਾ ਮਤਲਬ ਲੇਟ ਕਿਉਂ ਕੀਤਾ ਜਾ ਰਿਹਾ ਜਦੋਂ ਰਿਹਾਈ ਕਰਨੀ ਸੀ, ਅੱਜ ਦੀ ਡੇਟ ਫਿਕਸ ਹੈ, ਲਿਖਤੀ 'ਚ ਸਾਰਾ ਕੁਝ ਦਿੱਤਾ ਹੋਇਆ, ਥੋੜਾ ਜਿਹਾ ਇੰਨਾ ਲੇਟ ਕਿਉਂ ਕੀਤਾ ਜਾ ਰਿਹਾ?
ਬਾਈ ਹਕੂਮਤ ਜੋ ਵੀ ਫੈਸਲਾ ਕਰਦੀ ਹੈ ਉਹਦੇ ਤੇ ਯਕੀਨ ਨਹੀਂ ਕੀਤਾ ਜਾ ਸਕਦਾ। ਹਜੇ ਜਿੰਨਾ ਚਿਰ bhana ਘਰੇ ਨਹੀਂ ਆਉਂਦਾ ਹਜੇ ਆਪਾਂ ਕਹਿ ਨਹੀਂ ਸਕਦੇ।
ਹੂੰ ਠੀਕ ਹੈ,
ਸਰਕਾਰਾਂ ਨੇ ਕਿਹੜਾ ਇਹ ਵੀ ਪਹਿਲਾਂ ਵਾਅਦਾ ਮੁੱਕਰ ਰਹੀਆਂ, ਪਹਿਲਾਂ ਕਿੰਨੇ ਵਾਅਦੇ ਹੋਏ ਉਹਦੇ 'ਚ ਮੁੱਕਰੇ, ਝੋਟੇ ਵਾਰੀ ਵੀ ਮੁੱਕਰੇ ਜਾਂ ਹੋਰ ਵੀ ਹੋਏ। ਇਸ ਲਈ ਆਪਾਂ ਹਜੇ ਯਕੀਨ ਨਹੀਂ ਕਰਦੇ। ਜਦੋਂ ਆ ਗਿਆ ਘਰੇ, ਤੁਹਾਨੂੰ ਮਿਲ ਲਿਆ, ਜੱਫੀ ਪਾ ਕੇ ਤੁਹਾਡੇ ਨਾਲ ਫੋਟੋ ਕਰਾ ਲਈ, ਫੇਰ ਮੰਨ ਜਾਂਗੇ।
ਇੱਕ ਗੱਲ ਇਹ ਹੈ ਵੀ ਇਸ ਵਾਰ ਕਹਿੰਦੇ ਵੀ ਲਿਖਤੀ ਦੇ ਵਿੱਚ ਪੱਕਾ ਦਿੱਤਾ ਹੋਇਆ ਉਹਨਾਂ ਨੇ, ਬਕਾਇਦਾ ਸਾਈਨ ਕੀਤੇ ਹੋਏ ਨੇ, ਫਿਰ ਉਹਨਾਂ ਨੂੰ ਉਹ ਭੱਜ ਸਕਦੇ ਨੇ ਇਸ ਗੱਲ ਤੋਂ ਵੀ?
ਭੱਜਣਾ ਤਾਂ ਨਹੀਂ ਚਾਹੀਦਾ ਜਿਹੜੇ ਹਿਸਾਬ ਨਾਲ ਜਿਹੜੇ ਜ਼ਿੰਮੇਵਾਰ ਅਫਸਰ ਸੀ ਸਾਰੇ, ਮੈਨੂੰ ਨਹੀਂ ਲੱਗਦਾ ਵੀ ਭੱਜਣਗੇ।
ਹੂੰ
ਉਹਦਾ ਮੇਨ ਕਾਰਨ ਇਹ ਵੀ ਕੱਲ੍ਹ ਨੂੰ ਵੀ ਧਰਨੇ ਤਾਂ ਲੱਗਣੇ ਹੀ ਆ punjab 'ਚ।
ਹੂੰ ਹੂੰ
ਕੱਲ੍ਹ ਨੂੰ ਵੱਡੇ ਵੱਡੇ ਜਦੋਂ ਧਰਨੇ ਲੱਗਣੇ, ਗੱਲਾਂ ਹੋਣਗੀਆਂ, ਇਸੇ ਅਫਸਰਾਂ ਨਾਲ ਫੇਰ ਹੋਣਗੀਆਂ।
ਬਿਲਕੁਲ।
ਤੇ ਇਦੋਂ ਬਾਅਦ ਕਿਸਾਨ ਆਗੂ ਜਾਂ ਹੋਰ ਜਿਹੜੇ ਵੀ ਮਰਜ਼ ਮਜ਼ਦੂਰ ਜਥੇਬੰਦੀ, ਜੋ ਵੀ ਜਥੇਬੰਦੀਆਂ ਲੜਨਗੀਆਂ, ਉਹਨਾਂ ਨੇ ਇਹਨਾਂ ਤੇ ਯਕੀਨ ਹੀ ਨਹੀਂ ਕਰਨਾ।
ਬਿਲਕੁਲ।
ਹੁਣ ਭਾਨੇ ਦੇ ਘਰੇ ਉਸੇ ਤਰੀਕ ਕਾਰਨ ਆਹ ਦੇਖ ਲਓ, ਸਾਰੇ ਕੈਮਰਾ ਮਾਰ ਦਿਓ, ਕਿੱਡਾ ਮਾਹੌਲ ਬਣਿਆ, ਕਿੰਨੇ ਲੋਕ ਆਏ ਵੇ ਆ, ਕਿੰਨੇ ਲੋਕਾਂ ਨੂੰ ਖੁਸ਼ੀ ਆ।
ਸਵੇਰ ਤੋਂ ਲੋਕ, ਬਿਲਕੁਲ।
ਪੂਰੇ punjab 'ਚ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਵੀ bhana ਕਦੋਂ ਕਾਊਗਾ। ਕੱਲੇ ਕੱਲੇ ਦੀ ਅੱਖ ਪੰਜਾਬੀ ਦੀ ਇਸੇ ਤੇ ਹੀ ਆ ਵੀ ਕਦੋਂ ਕਾ ਰਿਹਾ, ਕਦੋਂ ਨਹੀਂ, ਹਨਾ। ਪਰ ਜੇ ਹੁਣ ਸਰਕਾਰ ਇੰਨਾ ਧੱਕਾ ਕਰਦੀ ਹੈ ਤੇ ਫਿਰ ਬਹੁਤ ਮਾੜੀ ਗੱਲ ਹੈ, ਕਿਉਂ ਪਹਿਲਾਂ ਹੀ ਬਹੁਤ ਧੱਕਾ ਹੋ ਗਿਆ। ਪਰਿਵਾਰ ਨੂੰ ਸਾਰੇ ਨੂੰ ਟੰਗਤਾ ਪਰਚੇ 'ਚ, ਭਾਨੇ ਨੂੰ ਜਲੀਲ ਕਰੀ ਜਾਂਦੇ ਆ। ਕਿੰਨਾ ਯਾਰ ਸਾਰਾ punjab ਕਹਿ ਰਿਹਾ ਬਾਰ-ਬਾਰ ਵੀ ਯਾਰ ਬਹੁਤ ਧੱਕਾ ਹੋ ਰਿਹਾ ਭਾਨੇ ਨਾਲ, ਇਸ ਲਈ ਐਂ ਕਰਨਾ ਨਹੀਂ ਚਾਹੀਦਾ, ਅੱਜ ਛੱਡਣਾ ਹੀ ਚਾਹੀਦਾ।
ਮੁੱਖ ਮੰਤਰੀ ਨਾਲ ਤੁਹਾਡੀ ਵਧੀਆ ਲਿਹਾਜ਼ ਵੀ ਰਹੀ ਹੈ ਹਨਾ, ਤੇ ਡਾਇਰੈਕਟਲੀ ਤੁਸੀਂ ਇੱਕ ਦੂਜੇ ਨੂੰ ਜਾਣਦੇ ਹੋ, ਕਿਤੇ ਨਾ ਕਿਤੇ ਤੁਸੀਂ ਨਹੀਂ ਥੋੜਾ ਬਹੁਤਾ ਦਬਾਅ ਪਾਇਆ ਵੀ ਇਹ ਹੋ ਕੀ ਰਿਹਾ, ਚੱਲ ਕੀ ਰਿਹਾ, ਲੋਕਾਂ 'ਚ ਤੁਹਾਨੂੰ ਆਉਣਾ ਪਊਗਾ?
ਲਿਹਾਜ਼ ਤਾਂ ਤੁਹਾਡੀ ਵੀ ਹੋਣੀ ਹੈ ਆ ਬਾਈਆਂ ਸਾਰਿਆਂ ਨੇ, ਕਿਉਂਕਿ ਵੋਟ ਉਹ ਤਾਂ ਕੱਲੇ ਕੱਲੇ ਨੇ ਪਾਈ ਆ।
ਬਿਲਕੁਲ ਪਾਈ ਹੈ ਬਾਈ, ਬਿਲਕੁਲ ਪਾਈ ਹੈ, ਬਿਲਕੁਲ ਬਿਲਕੁਲ।
ਹਾਂ, ਅਕਾਲੀਆਂ ਨੇ ਪਾਈ ਆ, ਕਾਂਗਰਸੀ ਪਾਈਆਂ। bhagwant mann ਸਾਹਿਬ ਯਾਰ ਜਿਹਦੇ ਨਾਲ ਲਿਹਾਜ਼ ਆ, ਪਹਿਲੇ ਰਗੜਦੀ ਉਹਨੂੰ ਆ ਹੁਣ।
ਹਾਂ ਠੀਕ ਹੈ, ਬਸ ਉਹ ਤਾਂ ਹੁਣ ਰਗੜੀ ਪਏ ਆ ਵੀ ਵਿੱਚ।
ਕੀ ਕਹੀਏ ਯਾਰ, ਹਨਾ। ਹਾਂ, ਲਿਹਾਜ਼ ਕੱਲੇ ਮੇਰੇ ਨਾਲ ਨਹੀਂ, ਸਾਰਿਆਂ ਨਾਲ ਹੀ ਰਹੀ ਆ।
ਬਿਲਕੁਲ।
ਕੱਲੇ ਕੱਲੇ ਵਰਕਰਾਂ ਨੂੰ ਫੋਨ ਵੀ ਆਉਂਦੇ ਰਹੇ ਆ, ਹਨਾ।
ਹੂੰ ਬਿਲਕੁਲ।
ਪਰ ਮਾਨ ਸਾਹਿਬ ਲੱਗਦਾ ਨਹੀਂ ਸੀ ਵੀ ਯਾਰ ਐਂ ਬਦਲ ਜਾਣਗੇ।
ਤਾਂ ਇਸ ਮਸਲੇ ਤੇ ਕੋਈ ਸਪੈਸ਼ਲ ਗੱਲਬਾਤ ਤਾਂ ਨਹੀਂ ਤੁਸੀਂ ਕੀਤੀ?
ਯਾਰ ਬਾਈ ਕਮਾਲ ਕਰ ਦਾਂਗੇ ਆ, ਗੱਲਬਾਤ ਕਰੀ ਤਾਂ ਜਾਂਦੇ, ਗਿਫਟ ਦੀ ਤਾਂ ਜਾਂਦੇ ਆਪਣੀ ਸਾਰੀ ਟੀਮ ਨੂੰ ਪਰਚਿਆਂ ਦਾ।
ਹਾਂ ਬਿਲਕੁਲ ਬਿਲਕੁਲ।
ਹੁਣ ਜੇ ਆਪਣੇ ਨਾਲ ਇੰਨਾ ਧੱਕਾ ਹੋ ਰਿਹਾਗਾ ਤੇ ਫਿਰ ਇਹਦੇ ਤੇ ਗੱਲਾਂ ਕਾਹਦੀਆਂ, ਜਾਂ ਉਹ ਮੈਨੂੰ ਗੱਲਾਂ ਕਾਲ ਕਰਦੇ ਹੋਣ, ਉਹਦਾ ਟਾਈਮ ਗਏ ਉਦੋਂ।
ਹੂੰ
ਉਹ ਤਾਂ ਜਦੋਂ ਮੇਰੇ ਨਾਲ ਗੱਲ ਹੋਈ ਉਦੋਂ ਸਾਰੇ punjab ਨਾਲ ਹੁੰਦੀ ਸੀ।
ਬਿਲਕੁਲ ਬਿਲਕੁਲ।
ਜਦੋਂ ਮੰਨ ਲਾ ਵੀ punjab ਨਾਲ ਹੁਣ ਹਟ ਗਈ, ਉਦੋਂ ਹੀ ਮੇਰੇ ਨਾਲ ਹੁਣ ਹਟ ਗਈ। ਅੱਜ ਦੇ ਟਾਈਮ 'ਚ ਮਾਨ ਸਾਹਿਬ ਕੋਲੇ ਕੁਰਸੀ ਵੱਡੀ ਆ, ਉਹ ਆਪਦੇ ਲੈਵਲ ਦੇ ਹਿਸਾਬ ਨਾਲ ਰਹਿੰਦੇ, ਆਪਣੇ ਵਰਗਿਆਂ ਨੂੰ ਕੌਣ ਪੁੱਛਦਾ ਹੈਗਾ।
ਹੁਣ ਤੁਸੀਂ ਜਿਹੜੇ ਮੰਨ ਕੇ ਚਲੋ ਲੋਕ ਘਰਾਂ 'ਚ ਬੈਠੇ ਇੰਤਜ਼ਾਰ ਕਰੀ ਜਾਂਦੇ ਨੇ ਹਨਾ ਵੀ ਭਾਨੇ ਨੇ ਅੱਜ ਆ ਜਾਣਾ, ਦਸ ਤਰੀਕ ਨੂੰ ਲਿਖਤੀ ਦਿੱਤਾ ਹੋਏਗਾ, ਮੀਟਿੰਗਾਂ ਵੀ ਹੋਈਆਂ ਨੇ, ਸਾਰਾ ਕੁਝ, ਲੋਕਾਂ ਨੂੰ ਕੁਝ ਕਹਿਣਾ ਚਾਹੋਗੇ ਘਰੇ ਬੈਠਿਆਂ ਨੂੰ?
ਲੋਕਾਂ ਦਾ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੇ ਵੀ ਤੁਸੀਂ ਸਾਰਿਆਂ ਨਾਲੋਂ ਵੱਧ ਤਾਂ ਮੈਂ ਧੰਨਵਾਦ ਤਾਂ ਕਰਦਾ ਤੁਹਾਡਾ ਵੀ ਤੁਸੀਂ ਸਪੋਰਟ ਵਾਲੀ ਵੱਡੀ ਕੀਤੀ। ਕਿੱਦੇ ਦਾ ਮਸਲਾ, ਕਿੰਨੀ ਤਰੀਕ ਦਾ ਚੱਲ ਰਿਹਾ ਬਈ ਮਸਲਾ ਇਹ?
ਲਗਭਗ ਵੀਹ ਤਰੀਕ ਦੇ ਕੋਲੇ ਚੱਲਿਆ ਹੋਇਆ।
ਹਾਂ, ਉਸ ਦਿਨ ਤੋਂ ਲੈ ਕੇ ਅੱਜ ਤੱਕ ਲੋਕ ਆਪਣੇ ਨਾਲ ਖੜੇ ਆ, ਗਾਂਹ ਨੂੰ ਵੀ ਖੜਨਗੇ।
ਬਿਲਕੁਲ
ਹੁਣ ਇਹ ਬੇਨਤੀ ਕਰਦਾ ਵੀ ਜੇ ਕਿਸਾਨ ਜਥੇਬੰਦੀਆਂ, ਲੱਖਾ ਬਾਈ ਜਾਂ ਹੋਰ ਜਿਹੜੇ ਮਰਜ਼ੀ ਬੰਦੇ ਆਪਣੇ ਭਾਨੇ ਦੇ ਹੱਕ ਵਾਲੇ ਤੁਹਾਨੂੰ ਆਵਾਜ਼ ਮਾਰਦੇ ਆ ਵੀ ਆਉਣ ਵਾਲੇ ਟਾਈਮ 'ਚ ਧਰਨੇ ਦੀ, ਜੇ ਨਾ ਅੱਜ bhana ਛੱਡਿਆ ਤੇ ਤੁਸੀਂ ਤਿਆਰ ਰਹਿਣਾ, ਇਹੀ ਬੇਨਤੀ ਆ।
ਬਿਲਕੁਲ।
ਕਿਉਂਕਿ ਤੁਸੀਂ ਬਹੁਤ ਵੱਡਾ ਸਾਥ ਦਿੱਤਾ। ਲੋਕ ਹੀ ਆ ਯਾਰ, ਲੋਕ ਚਾਹਣ ਬੰਦਾ ਅਰਸ਼ ਤੇ ਨਹੀਂ ਫਰਸ਼ ਤੇ, ਹਨਾ, ਤੁਹਾਡੇ ਸਿਰ ਤੇ ਹੀ ਆ ਸਾਰਾ ਕੰਮ।
ਵਿੱਚ ਲੋਕ ਇਹ ਚੀਜ਼ ਦੇ ਕਮੈਂਟ ਜਾਂ ਉਹ ਕਰੀ ਜਾਂਦੇ ਨੇ, ਕਹਿੰਦੇ ਵੀ ਜਗਦੀਪ ਰੰਧਾਵਾ ਵੀ ਉੱਥੇ ਸ਼ਾਮਲ ਤਾਂ ਹੈਗਾ ਸੀ ਉਸ ਤਰੀਕ ਨੂੰ ਤਿੰਨ ਨੂੰ, ਪਰ ਜਗਦੀਪ ਦਾ ਨਾਂ ਪਰਚੇ ਤੋਂ ਬਾਹਰ ਕਿਵੇਂ, ਕੀ ਅੰਦਰ ਕੋਈ ਸੈਟਿੰਗ ਚੱਲ ਰਹੀ ਸੀ ਪਹਿਲਾਂ ਹੀ?
ਹਾਂ, ਬਹੁਤ ਸੈਟਿੰਗ ਆ ਮੇਰੀ ਸਾਰੀ ਟੀਮ ਨੂੰ ਤਾਂ ਪਤੰਦਰਾ ਰੋਟੀ ਨਹੀਂ ਖਾਣ ਦਿੰਦੇ, ਵੀਹ ਦਿਨ ਹੋ ਗਏ। ਸੈਟਿੰਗ ਕਾਹਦੀ ਆ? ਖੁੱਲੀ ਐਫ ਆਰ ਆਈ ਆ, ਮੈਂ ਕਿੱਧਰ ਭੱਜੂਗਾ? ਕਿਸੇ ਨੂੰ ਨਹੀਂ ਭੱਜਣਾ। ਅੱਜ ਕੋ ਵਿਸ਼ਵਦੀਪ ਦੀ ਉਹੀ ਵਾਇਰਲ ਹੀ ਹੋਈ ਨਾ ਰਿਕਾਰਡਿੰਗ ਵੀ ਜਿੰਨੇ ਯੂਟਿਊਬਰ ਜੇ ਫਿਰਦੇ ਆ punjab ਦੇ ਸਾਰੇ ਹੀ ਟੰਗਣੇ ਆ, ਇੱਥੇ ਕੋਈ ਨਹੀਂ ਬਚੂਗਾ।
ਹੂੰ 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 ਸਾਰੇ ਟੰਗਣੇ ਆ।
ਕਿਉਂਕਿ ਇਹ ਜਿਹੜੀ ਪਾਰਟੀ ਹੈ ਨਾ, ਸੋਸ਼ਲ ਮੀਡੀਆ ਤੋਂ ਬਣੀ ਵੀ ਆ, ਇਹਨਾਂ ਦਾ ਗਰਾਊਂਡ ਉੱਥੇ ਹੀ ਆ ਵੱਧ। ਜੇ ਉੱਥੋਂ ਇਹਨਾਂ ਦਾ ਗਰਾਊਂਡ ਨੂੰ ਢਾਊ ਕੋਈ ਵੀ ਮਰਜ਼ੀ ਯੂਟਿਊਬਰ ਆ, ਸਭ ਨਾਲ ਇਹੀ ਹਾਲ ਹੋਊ। ਆਉਣ ਵਾਲੇ ਟਾਈਮ 'ਚ ਇੱਥੇ ਨਾ ਮੈਂ ਨਾ ਤੁਸੀਂ ਕਿਸੇ ਨੇ ਨਹੀਂ ਬਚਣਾ, ਜਿਹੜੇ ਹਿਸਾਬ ਨਾਲ ਆਵਾਜ਼ਾਂ ਬੰਦ ਹੋ ਰਹੀਆਂ। ਇਹ bhagwant mann ਸਾਹਿਬ ਫਿਰ ਕਹਿੰਦੇ ਆ ਵੀ ਯਾਰ ਸਾਡੇ ਨਾਲ ਦਿੱਲੀ 'ਚ ਧੱਕਾ ਕਰ ਰਹੀ ਆ ਮੋਦੀ ਸਰਕਾਰ, ਕਹਿੰਦੇ ਆ ਨਾ ਇਹ ਬਾਰ-ਬਾਰ ਵੀ ਲੋਕਤੰਤਰ ਦਾ ਘਾਣ ਕਰ ਰਹੀ ਆ, ਤੇ ਫਿਰ ਇੱਥੇ ਕੀ ਹੋ ਰਿਹਾ ਹੈਗਾ?
ਬਿਲਕੁਲ ਬਿਲਕੁਲ ਬਿਲਕੁਲ
ਇੱਥੇ ਇਹ ਵਿਸ਼ਵਦੀਪ ਵਰਗਿਆਂ ਨੂੰ ਪੁਲਿਸ ਦੀਆਂ ਕਾਲਾਂ ਜਾ ਰਹੀਆਂ ਯਾਰ, ਬਈ ਹੱਥ ਖੜੇ ਆ ਯਾਰ, ਬਾਹਲਾ ਧੱਕੇ ਨਾਲ ਦਬਾਉਣ ਦੀ ਕੋਸ਼ਿਸ਼ ਕਰ ਰਿਹਾ। ਪਹਿਲਾਂ ਵਾਲੀਆਂ ਸਰਕਾਰਾਂ 'ਚ ਵੀ ਇਹ ਕੁਝ ਨਹੀਂ ਹੋਇਆ ਸੀਗਾ। ਮਾਨ ਸਾਹਿਬ ਬੇਨਤੀ ਹੈ ਵੀ ਸਮਾਂ ਰਹਿੰਦਾ ਹਜੇ ਵੀ ਸਮਝ ਜਾਓ, ਨਹੀਂ ਤਾਂ ਫਿਰ ਲੋਕ ਤਾਂ ਤਿਆਰ ਬੈਠੇ ਆ।
ਬਿਲਕੁਲ ਬਾਈ।
ਲੋਕਾਂ ਨੇ ਜਿਹੜਾ ਆਹ ਬਦਲਾਅ ਤੋਂ ਗਾਹਾਂ ਅਗਲਾ ਬਦਲਾਅ ਵੀ ਦੇਖ ਲੈਣਗੇ। ਲੋਕ ਜਾਗਰ ਕਹਿੰਦੇ ਆ ਵੀ ਹੁਣ ਇਹ ਇੱਥੇ ਐਂ ਖੜ ਨਹੀਂ ਰਹੇ। ਅੱਗੇ ਮਾਨ ਸਾਹਿਬ ਆਪ ਹੀ ਕਹਿੰਦੇ ਰਹੇ ਵੀ ਬਾਦਲ ਅਬੋਹਰ ਜਾ ਕੇ ਕੁਛ ਹੋਰ ਬੋਲ ਦਿੰਦਾ ਸੀ, ਪਟਿਆਲੇ ਹੋਰ, ਲੋਕਾਂ ਨੂੰ ਪਤਾ ਨਹੀਂ ਲੱਗਦਾ ਸੀਗਾ। ਤੇ ਹੁਣ ਮਾਨ ਸਾਹਿਬ ਨੈੱਟ ਦਾ ਜ਼ਮਾਨਾ ਤੁਹਾਡਾ ਵੀ, ਜੇ ਤੁਸੀਂ ਬਠਿੰਡੇ ਕੁਛ ਹੋਰ ਬੋਲੋਗੇ, ਬਰਨਾਲੇ ਹੋਰ ਬੋਲੋਗੇ, ਜਾਗਰ ਕੀ ਇੰਨੇ ਆ, ਇੱਕੀਵੀਂ ਸਦੀ ਚੱਲਦੀ ਆ, ਵੀ ਤੁਹਾਡਾ ਵੀ ਅੰਤ ਨੇੜੇ ਹੀ ਆ ਜੇ ਇਸ ਇਸ ਜਿਸ ਹਿਸਾਬ ਨਾਲ ਚੱਲ ਰਹੇ ਹੋ।
ਜਿਹੜੀ ਇਹ ਆਲੇ ਦਾਲੇ ਆਪਾਂ ਚੈਨਲ ਵਾਲੀ ਗੱਲ ਸੁਣਦੇ ਹੁੰਦੇ ਆ ਨਾ ਵੀ ਮੇਰਾ ਚੈਨਲ ਬੰਦ ਕਰਤਾ ਜਾਂ ਇਹ ਇਹ ਕੀ ਨੜਿਨਵੇਂ ਪਰਸੈਂਟ ਹੀ ਬਿਲਕੁਲ ਸੱਚ ਹੈ ਗੱਲ?
ਮਾਨ ਦਾ ਚੈਨਲ ਦੇਖੋ ਬਾਈ, ਤੁਸੀਂ ਮਾਰੋ ਨਿਗਾਹ, ਹਰੇਕ ਵੀਡੀਓ ਦੀ ਦਸ ਹਜ਼ਾਰ ਸ਼ੇਅਰ ਵੀ ਸੀ ਇੱਕ ਵੀਡੀਓ ਇੱਥੇ ਭਾਨੇ ਦੇ ਇਕੱਠ ਚ ਲਾਇਆ ਸੀਗਾ, ਉਹਦੇ ਚੈਨਲ ਤੇ ਜਾਓ ਵੀ ਉਹਦਾ ਕੀ ਹਾਲਤ ਆ, ਸਤਵੰਜਾ ਅਠਵੰਜਾ ਵਿਊ ਰਹਿ ਗਏ ਤੇ ਉਹਦੇ ਵਿਊ ਸੀਗੇ ਦੋ ਦੋ ਮਿਲੀਅਨ ਸਾਰੀਆਂ ਵੀਡੀਓ ਨੂੰ।
ਹੂੰ, ਮਾਨ ਦਾ ਚੈਨਲ ਬੰਦ ਹੈ, ਅਸੀਂ ਦੇਖ ਰਹੇ ਹਾਂ। ਹੂੰ ਹੂੰ ਓਕੇ। ਹੂੰ, ਬਿਲਕੁਲ ਬਿਲਕੁਲ ਦੇਖਿਆ, ਬਿਲਕੁਲ।
ਕੀ ਹਾਲਤ ਹੋਈ ਹੈ ਪੇਜ ਦੀ? ਸੋਡੇ ਵਾਲਿਆਂ ਦੀ ਵੀ ਹੋ ਗਈ ਹੋ, ਸਭ ਦੀ ਕਰ ਰਹੇ ਆ।
ਸਾਡਾ ਪੇਜ ਬੰਦ ਹੈ।
ਬਹੁਤ ਧੱਕਾ ਹੋ ਰਿਹਾ ਯਾਰ ਆਲ ਵਰਲਡ 'ਚ, ਜਿੱਥੇ ਵੀ ਯੂਟਿਊਬਰ ਬੈਠਿਆ ਮੈਨੂੰ ਨੀ ਲੱਗਦਾ ਵੀ ਕਿਸੇ ਨਾਲ ਐਂ ਹੋ ਰਿਹਾ ਹੋਊਗਾ। ਬਿਹਾਰ ਦੇ ਯੂਟਿਊਬਰਾਂ ਨਾਲ ਕੀ ਹੋ ਰਿਹਾ, ਕੋਈ ਕੁਛ ਕਹਿ ਰਿਹਾ?
ਬਿਲਕੁਲ ਨਹੀਂ।
ਨਵਦੀਪ ਮੁੰਡਾ ਹਰਿਆਣੇ ਵਾਲਾ, ਉਹਨੂੰ ਹੈ ਤਾਂ ਚਲੋ ਕਿਸਾਨ ਹੋ ਗਿਆ, ਉਹ ਯੂਟਿਊਬਰ ਵੀ ਇੱਕ ਹਿਸਾਬ ਦਾ ਜਦੋਂ ਫੇਸਬੁੱਕ ਤੇ ਬੋਲਦਾ, ਉਹਦਾ ਕਿਸੇ ਨੇ ਪੇਜ ਬੰਦ ਕੀਤਾ? ਪਹਿਲੀ ਸੂਬਾ punjab ਜਿੱਥੇ ਐਂ ਬੰਦ ਕਰ ਰਿਹਾ। ਕਿੰਨਾ ਚਿਰ ਨਵੇਂ ਬਣਾ ਲਿਆਉਣਗੇ ਮੁੰਡੇ? ਹੁਣ ਮੰਨ ਲਾ ਆਹ ਰਫਤਾਰ ਦਾ ਚਿਹਰਾ ਬਣ ਗਿਆ, ਆ ਬਾਈ ਜਸਵੀਰ ਦਾ ਬਣ ਗਿਆ, ਜਿਹੜੇ ਵੀ ਯੂਟਿਊਬਰ ਖੜੇ ਆ, ਉਹਨਾਂ ਦੇ ਚਿਹਰੇ ਬਣੇ ਆ, ਤੁਹਾਡੇ ਪੇਜ ਚੱਕਤੇ ਇਹਨਾਂ ਨੇ, ਤੇ ਤੁਸੀਂ ਫਿਰ ਘੰਟੇ 'ਚ ਨਵੇਂ ਖੜੇ ਕਰ ਲਓ ਜਦੋਂ ਤੁਹਾਨੂੰ punjab ਹੀ ਜਾਣਦਾ।
ਬਿਲਕੁਲ ਬਾਈ।
ਐਂ ਪੇਜਾਂ ਬੰਦ ਕਰਨਾ ਤਾਂ ਨਹੀਂ ਮੈਨੂੰ ਲੱਗਦਾ ਵੀ ਕੰਮ ਰੁਕ ਜੂ।
ਹੂੰ।
ਮੈਨੂੰ ਐਂ ਲੱਗਦਾ ਵੀ ਜੇ ਤੁਸੀਂ ਇਹ ਕੰਮ ਰੋਕਣਾ ਚਾਹੁੰਦੇ ਤਾਂ ਤੁਹਾਨੂੰ ਕੰਮ ਕਰਨੇ ਪੈਣਗੇ।
ਹੂੰ।
ਪੇ ਕਰ ਲਓ ਬੰਦ, ਹੋਰ ਲਿਆਉਣਗੇ ਅਗਲੇ।
ਵੀ ਆ ਛੋਟੇ ਲੈਵਲ ਵਾਲੇ ਕੰਮਾਂ ਨੂੰ ਛੱਡ ਕੇ ਉੱਪਰਲੇ ਲੈਵਲ ਤੇ ਸੋਚੋ ਵੀ ਕਰਨਾ ਕੀ ਹੈ।
ਹਾਂ ਹਾਂ, ਲੈ ਬਾਈ ਪੇਜ ਦੀ ਤਾਂ ਗੱਲ ਸੁਣ ਲਾ, ਤੇਰੇ ਪੇਜ ਨੂੰ ਮਿਲੀਆਂ ਨਾ ਲੈ ਕੰਮ ਲੈ ਇੱਕ ਦਿਨ ਨੂੰ ਪੰਜ ਹਜ਼ਾਰ ਆ।
bhagwant mann ਦੇ ਖੁਦ ਤੇ ਦੋ ਤਿੰਨ ਪਰਚੇ ਹੁੰਦੇ ਆ। ਹਾਂ,
ਅੱਛਾ, ਇਹ ਕਿਵੇਂ? ਤੁਸੀਂ ਦੇਖੋ ਉਹਨਾਂ ਦੇ ਖਾਸ ਬੰਦੇ ਹੋ, ਜਾਂ ਤਾਂ ਸਾਨੂੰ ਲਾਭ ਉੱਗੋਂ ਕੋਲੇ ਲੈ ਚੱਲੋ, ਅਸੀਂ ਕੋਈ ਗੱਲ ਕਰ ਲਈਏ, ਜਾਂ ਉਹਨਾਂ ਨੂੰ ਪਿੰਡ 'ਚ ਸੱਦ ਲਓ, ਇਹ ਗੱਲ ਨਹੀਂ ਕਰੀ।
ਨਾ ਨਾ ਬਾਈ, ਉਹ ਲਿਆ।
ਤਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਅੱਗੇ ਹਰੇਕ ਨਾਲ ਧੱਕਾ ਹੋਣਾ, ਜੇ ਅੱਜ ਆਪਾਂ ਨਾ ਬੋਲੇ ਹਨਾ।
ਉਹ ਤਾਂ ਬਾਈ bhana ਦਾ ਵਿਰੋਧ ਕਰਦਾ, ਉਹ ਸਾਡੀਆਂ ਵੀਡੀਓ ਬਣਾ ਬਣਾ। ਉਹ ਬਹੁਤ ਬੰਦੇ ਬਾਈ, ਬਹੁਤ ਬੰਦਿਆਂ ਨੇ ਦੁੱਧ ਬੰਦ ਕਰਤਾ ਉਹਦਾ।
ਦੁੱਧ ਪਾਉਣ ਵਾਲੇ ਮਸਲੇ 'ਚ।
ਜਿਵੇਂ ਮੋਗੇ ਤੋਂ ਅਹਿਮਦਪੁਰ ਪਿੰਡ ਆ ਮੇਰਾ, ਵੀ ਇਹ ਇਹ ਜਿਹੜੀ ਉਹ ਪੇਜ ਵਾਲਿਆਂ ਨੂੰ ਚੱਕੀ ਜਾਂਦਾ, ਕਮੈਂਟ ਕਰਨ ਤੇ ਦੋ ਸੌ ਪਚਾਨਵੇਂ ਦਾ ਪਰਚਾ ਹਨਾ, ਰੋਕੀ ਜਾਂਦੇ ਨੇ।
ਹੂੰ
ਇਹ ਯਾਰ ਸੰਵਿਧਾਨ ਦੇ ਮੁਤਾਬਕ ਸਰਕਾਰ ਚ ਕਹਿੰਦੇ ਜੇ ਅਸੀਂ ਚਲਾਉਂਦੇ ਆ। ਇਹਨੇ ਪਿੱਛੇ ਡਾਕਟਰ ਅੰਬੇਡਕਰ ਦੀ ਤੇ ਭਗਤ ਸਿੰਘ ਦੀ ਫੋਟੋ ਲਾਈ ਹੋਈ ਆ। ਮੈਂ ਕਹਿੰਦਾ ਉਹਦੀਆਂ ਵੀਡੀਓ ਕੱਢ ਲਓ, ਕਾਨੂੰਨ ਪੜ੍ਹਾ ਲਓ ਕਿਸੇ ਜੱਜ ਨੂੰ ਜਾਂ ਵਕੀਲ ਨੂੰ, ਮੈਂ ਮੈਂ ਦੱਸ ਦੂੰ ਜਿੰਨੀ ਕੁ ਨੌਲੇਜ ਆ। bhagwant mann ਦੇ ਖੁਦ ਤੇ ਦੋ ਤਿੰਨ ਪਰਚੇ ਹੁੰਦੇ ਆ। ਹਾਂ, ਉਹਦੀਆਂ ਗੱਲਾਂ ਕੱਢ ਲਓ, ਝੂਠ ਬੋਲੇ ਹੋਏ ਉਹਦੇ ਤੇ।
ਅੱਛਾ, ਇਹ ਕਿਵੇਂ? ਠੀਕ ਹੈ, ਠੀਕ ਹੈ,
ਜਾਂ ਮੈਂ ਇੱਕ ਬੇਨਤੀ ਕਰਦਾ, ਤੁਸੀਂ ਇਹ ਮੇਰੀ ਵੀਡੀਓ ਤੱਕ ਪਹੁੰਚਾ ਦਿਓ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਭਗਤ ਸਿੰਘ ਦੀ ਫੋਟੋ ਲਾ ਦੇ ਬਾਈ, ਕਾਹਨੂੰ ਕਾਹਨੂੰ ਬੇਅਦਬੀ ਕਰੀ ਜਾਂਦਾ।
ਹੂੰ, ਠੀਕ ਹੈ,
ਜਿਹੜੇ ਸੰਵਿਧਾਨ ਨੇ ਜਿਹੜੇ ਬੰਦੇ ਨੇ ਲਿਖ ਕੇ ਦਿੱਤਾ, ਉਸ ਅੰਬੇਡਕਰ ਨੇ ਕਿਹਾ ਸੀ ਸੰਵਿਧਾਨ ਚੰਗਾ ਜਾਂ ਮਾੜਾ ਹੋਊਗਾ, ਜਦੋਂ ਇਹ ਉਹਨਾਂ ਦੇ ਜਿਨ੍ਹਾਂ ਦੇ ਹੱਥ 'ਚ ਹੋਇਆ ਪਾਵਰ ਹੋਈ, ਜੇ ਉਹ ਚੰਗੇ ਜਾਂ ਮਾੜੇ ਹੋਏ ਸੰਵਿਧਾਨ ਉਵੇਂ ਦਾ ਹੋਊਗਾ। ਤੇ ਇਸ ਟਾਈਮ ਸੰਵਿਧਾਨ ਨੂੰ ਤੂੰ ਮਾੜਾ, ਉਹਦੀਆਂ ਧੱਜੀਆਂ ਉਡਾ ਰਿਹਾ, ਠੀਕ ਹੈ ਨਾ। ਪ੍ਰੋਟੈਸਟ ਕਰਨ ਦਾ ਅਧਿਕਾਰ ਆ ਲੋਕਾਂ ਨੂੰ, ਪ੍ਰੋਟੈਸਟ ਕਰਨ ਗਏ, ਤੁਸੀਂ ਰਸਤਾ ਬਣਾ ਕੇ ਦੇਣਾ ਸੀਗਾ ਵੀ ਇੱਥੋਂ ਦੀ ਜਾਓ, ਸੜਕਾਂ ਤੇ ਆ ਸਕਦੇ ਆ।
ਬਿਲਕੁਲ ਬਿਲਕੁਲ। ਹੂੰ ਹੂੰ
ਬਾਬਾ ਸਾਹਿਬ ਨੇ ਕਲਮ ਨਾਲ ਲਿਖਿਆ ਹੋਇਆ ਉਹ ਸੰਵਿਧਾਨ ਦੇ ਵਿੱਚ, ਜਿਹਦੀ ਉਹ ਫੋਟੋ ਲਾਈ ਬੈਠੇ ਪਿੱਛੇ। ਤੇ ਫਿਰ ਲੋਕਾਂ ਨੂੰ ਰੋਕਿਆ ਕਾਹਤੋਂ?
ਹੂੰ ਜੇ ਰੋਕਿਆ ਤਾਂ ਹੀ ਇੰਨਾ ਕੁਝ ਹੋਇਆ।
ਰੋਕਿਆ ਕਾਹਤੋਂ? ਕਿਉਂਕਿ ਇਹ ਰੋਕਣਾ ਹੀ ਸੰਵਿਧਾਨ ਦੀ ਉਲੰਘਣਾ ਕਰਨਾ, ਇੱਥੇ ਹੀ bhagwant mann ਤੇ ਪਰਚਾ ਹੁੰਦਾ, ਕੇਜਰੀਵਾਲ ਤੇ ਪਰਚਾ ਹੁੰਦਾ।
ਹੂੰ ਹੂੰ
ਸਾਹਿਬ ਮੈਂ ਹੁਣ ਇੱਕ ਹੋਰ ਅਪੀਲ ਕਰਦਾ, ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਨੇ ਇੱਕ ਸ਼ਬਦ ਬੋਲੇ ਨਾ ਪਾਥੀਆਂ ਵਾਲੇ, ਲੋਕ ਉਹ ਗੱਲ ਤੇ ਖਰੇ ਉਤਰਨਗੇ ਜੇ ਅੱਜ bhana ਨੂੰ ਨਾ ਛੱਡਿਆ।
ਸਹੀ ਹੈ।
ਪਿੰਡਾਂ ਦੇ ਵਿੱਚ ਇਹ ਕਹਿੰਦੇ ਨਾ ਵੀ ਪਾੜਾ ਪਾਉਂਦਾ, ਉਹ ਪਾੜਾ ਪਾਉਂਦਾ, ਸਰਕਾਰ ਆਹ ਪਾਉਂਦੀ, ਉਹ ਪਾਉਂਦਾ। ਇਦੋਂ ਬਾਅਦ ਪਿੰਡਾਂ ਦੇ ਆਮ ਆਦਮੀ ਦੇ ਵਰਕਰਾਂ ਨਾਲ ਵੀ ਪਿੰਡਾਂ ਵਾਲੇ ਪਾੜਾ ਪਾਉਣਗੇ। ਸਾਹਮਣੇ ਵੀਰ ਖੜਿਆ, ਆ ਜਾ ਬਾਈ ਇੱਧਰ ਦੀ ਆ ਜਾ। ਇਹਨਾਂ ਨੇ ਡੈਰੀ 'ਚ ਦੁੱਧ ਬੰਦ ਕਰਤਾ ਉਹਦੇ ਪਿੰਡ 'ਚ, ਕਹਿੰਦਾ ਆਮ ਆਦਮੀ ਦਾ ਬੰਦਾ ਐਮਐਲਏ ਨਾਲ ਉਹਦੀ ਬਹਿਣੀ ਉੱਠਣੀ ਆ।
ਜਿਹੜਾ ਡੈਰੀ ਚਲਾਉਂਦਾ ਹੈ?
ਹਾਂ, ਇੱਕ ਮਿੰਟ, ਇਹਦੀ ਉਹ ਡੈਰੀ ਪਾਉਂਦਾ, ਉਹ ਐਮਐਲਏ ਨਾਲ ਬਹਿੰਦਾ ਉੱਠਦਾ। ਇਹਨੇ ਇਹ ਕਹਿੰਦੇ ਬਾਈ ਤੂੰ ਉਹਨੂੰ ਕਹਿ bhana ਵਾਲਾ ਕੰਮ ਗਲਤ ਕੀਤਾ, ਉਹ ਕਹਿੰਦਾ ਨਹੀਂ ਕਹਿਣਾ। ਇਹਨਾਂ ਨੇ ਦੁੱਧ ਪਾਉਣੋਂ ਹਟਾ ਲਿਆ, ਕਹਿੰਦੇ ਸਾਰਿਆਂ ਨੂੰ ਹਟਾਵਾਂਗੇ। ਇਹ ਚੀਜ਼ ਨਾਲ ਪਿੰਡਾਂ ਜਿਹੜੇ ਕਹਿੰਦੇ ਹੁੰਦੇ ਨੇ ਵੀ ਪਾੜਾ ਪਾੜਾ ਨਾ ਪੈ ਜੇ, ਆਰਥਿਕ ਪਾੜਾ, ਜਾਤੀ ਪਾੜਾ, punjab 'ਚ ਸ਼ਾਂਤਮਈ, ਉਹ ਸੰਵਿਧਾਨ ਕਹਿੰਦਾ punjab 'ਚ ਸ਼ਾਂਤੀ ਚਾਹੀਦੀ ਆ।
ਹੂੰ,
ਪਰ ਇਕੱਲੇ bhana ਵਾਲੇ ਤੇ ਨੌਜਵਾਨਾਂ ਨੂੰ ਤੂੰ ਇੰਨਾ ਤੰਗ ਕਰਨ ਲੱਗਾ, ਕਮੈਂਟਾਂ ਵਾਲਿਆਂ ਨੂੰ, ਬੋਲਣ ਵਾਲਿਆਂ ਨੂੰ, ਪਰਚੇ ਤੇ ਪਰਚਾ, ਪਰਚੇ ਤੇ ਪਰਚਾ, ਪੇਜ ਬੰਦ ਕਰਾ ਤੇ ਤੇਰਾ ਲੈਵਲ ਤੇ ਤੇਰੀ ਸੋਚ ਦਾ ਦਾਇਰਾ ਪਤਾ ਲੱਗ ਗਿਆ ਕਿੱਡਾ ਕੁ ਘੇਰਾ ਤੇਰਾ।
ਬਿਲਕੁਲ।
ਜਾਂ ਦਾਰੂ ਵਧਾਤੀ ਜਾਂ ਤੂੰ ਘਟਾਤੀ, ਐਂ ਵੀ ਹੋ ਸਕਦਾ ਹਨਾ।
ਹੂੰ।
ਤੇ ਵੀ ਇਸ ਕਰਕੇ ਵੀ ਗੱਲ ਬਹੁਤ ਜ਼ਿਆਦਾ ਜਦੋਂ ਉਹਨਾਂ ਨੇ ਰੋਕਾਂ ਲਾਤੀਆਂ ਤਾਂ ਸੰਵਿਧਾਨ ਦੀਆਂ ਧੱਜੀਆਂ ਉਡਾਤੀਆਂ। ਤੇ ਇਸ ਤੋਂ ਬਾਅਦ ਜਿਹੜਾ ਕੁਝ ਪਿੰਡਾਂ 'ਚ ਹੋਊਗਾ ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਤੇ ਕੇਜਰੀਵਾਲ ਦੀ, ਆ ਬੌਕਰ ਪਾਰਟੀ ਦੀ।